ਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਪੰਜਾਬ ਦੇ ਸਾਬਕਾ ਮੰਤਰੀ ਦਰਵੇਸ਼ ਸਿਆਸਦਾਨ ਤੇ ਸਹਿਦਕਰ ਹਰਨੇਕ ਸਿੰਘ ਕੜੂਆ ਹਨ ਉਹਨਾਂ ਨਾਲ ਪਹਿਲਾਂ ਵੀ ਅਸੀਂ ਦੋ ਮੁਲਾਕਾਤਾਂ ਕੀਤੀਆਂ ਇੱਕ ਤੀਜੀ ਮੁਲਾਕਾਤ ਫੇਰ ਅੱਜ ਤੁਹਾਡੇ ਨਜ਼ਰ ਕਰਨ ਜਾ ਰਹੇ ਹਾਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹਨਾਂ ਨੇ ਪਾਕਿਸਤਾਨ ਦੇ ਡੇਢ ਦਰਜਨ ਦੇ ਕਰੀਬ ਢੇਲੇ ਲਾਏ ਆ ਉਹਨਾਂ ਦੀ ਬੜੀ ਨੇੜਤਾ ਜਿਹੜੀ ਪਾਕਿਸਤਾਨ ਦੇ ਲੋਕਾਂ ਨਾਲ ਬਣੀ ਹੈ ਮਿੱਤਰਤਾ ਨੇ ਬਹੁਤ ਦਿਲ ਦਾ ਰਿਸ਼ਤਾ ਉਹਨਾਂ ਦਾ ਉਹਨਾਂ ਨੇ ਜਿਵੇਂ ਪੰਜਾਬੀ ਚ ਕਹਿੰਦੇ ਘਰ ਫੂਕ ਤਮਾਸ਼ਾ ਵੇਖਿਆ ਹੈ ਪਾਕਿਸਤਾਨ ਨਾਲ ਜਿਹੜੇ ਮੇਲਜੋਲ ਪਿਆਰ ਮੁਹੱਬਤ ਦੀਆਂ ਗੱਲਾਂ ਉਹਨਾਂ ਕੀਤੀਆਂ ਇੱਕ ਮੇਲਾ ਜਦੋਂ ਸਰਕਾਰ ਟੁੱਟ ਗਈ ਸੀ ਤਾਂ ਉਹਨਾਂ ਨੇ ਉਸ ਮੇਲੇ ਨੂੰ ਸਿਰੇ ਚੜਨ ਲਈ ਆਪਣੇ ਜਿਹੜੀ ਹੈ ਪੈਸਾ ਜਿਹੜਾ ਘਰੋਂ ਲਾਇਆ ਮਕਾਨ ਉਹਨਾਂ ਨੂੰ ਵੇਚਣਾ ਪਿਆ ਇਸ ਤਰੀਕੇ ਦਾ ਉਹ ਇਸ ਤਰੀਕੇ ਦੇ ਉਹ ਸਿਆਸਤਦਾਨ ਨੇ ਉਹਨਾਂ ਨੇ ਗੱਲ ਕਰਾਂਗੇ ਦੋ ਮਸਲੇ ਬਾਰੇ ਇੱਕ ਉਹਨਾਂ ਦੇ ਇੱਕ ਸੰਪਰਕ ਚ ਆਏ ਸਨਾਉਲਾ ਘੁੰਮਣ ਜਿਹੜੇ ਬੂਰਾ ਮੰਡੀ ਤੋਂ ਨੇ ਉਹ ਐਸੇ ਸ਼ਖਸ ਸੀਗੇ ਜਿਹੜੇ ਵਾਰ-ਵਾਰ ਹਿੰਦੁਸਤਾਨ ਆਏ ਹੁਣ ਉਹ ਵੀਜੇ ਦੀ ਉਡੀਕ ਕਰਦੇ ਆ ਉਹਨਾਂ ਨੂੰ ਵੀਜਾ ਨਹੀਂ ਮਿਲ ਰਿਹਾ ਉਹਨਾਂ ਨੇ ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਗੁਰਦੁਆਰਾ ਸੀਗਾ ਤਪਸਥਾਨ ਬਾਬਾ ਨਾਨਕ ਦਾ ਗੁਰਦੁਆਰਾ ਸੀਗਾ ਜਿਹਦੀ ਉਹਨਾਂ ਨੇ ਉਹ ਸਰਕਾਰ ਤੋਂ ਪੈਸਾ ਮਨਜ਼ੂਰ ਕਰਾ ਕੇ ਮੁਰੰਮਤ ਕਰਾਈ ਹੁਣ ਵੀ ਉਹਨੂੰ ਵੈਸੇ ਕਦੇ ਕਰਾਈ ਬਹੁਤ ਘੱਟ ਲੋਕ ਦੇਖਣ ਜਾਂਦੇ ਆ ਮੈਂ ਗੱਲ ਕਰਾਂਗਾ ਕੁੜਵਾ ਸਾਹਿਬ ਤੁਸੀਂ ਮੇਰਾ ਕਾਫੀ ਚੱਕਰ ਲਾਏ ਇਹਨਾਂ ਸਾਰੇ ਗੀੜਿਆਂ ਤੋਂ ਕੀ ਲਾਉਨੇ ਲੋਕਾਂ ਦੇ ਵਿੱਚ ਤਾਂ ਮੈਂ ਵੀ ਚਾਰ ਵਾਰੀ ਪਾਕਿਸਤਾਨ ਗਿਆ ਆਫਰਿਸ ਦੇ ਵਿੱਚ ਕੋਈ ਫਰਕ ਨਹੀਂਗਾ ਉਹ ਵੀ ਸਾਡੇ ਦੀ ਤਰ੍ਹਾਂ ਪੰਜਾਬੀ ਬੋਲਦੇ ਆ ਪੰਜਾਬੀ ਦਾ ਪਹਿਰਾਵਾ ਪਹਿਨਦੇ ਆ ਮਤਲਬ ਜਿਹੜਾ ਸਾਡਾ ਸੱਭਿਆਚਾਰ ਉਹਨਾਂ ਦਾ ਸੱਭਿਆਚਾਰ ਇਕਤਾ ਸਾਡੇ ਦੋਨਾਂ ਜਿਹੜੇ ਪੰਜਾਬਾਂ ਦੀ ਇੱਕੋ ਜਿਹੀ ਹੈਗੀ ਆ ਤਹਿਜ਼ੀਬ ਦੇ ਪੱਖੋਂ ਬੋਲੀ ਦੇ ਪੱਖੋਂ ਕਈ ਵਾਰੀ ਉਹ ਲੱਗਦਾ ਸਾਡੇ ਨਾਲੋਂ ਬਿਹਤਰ ਪੰਜਾਬੀ ਬੋਲਦੇ ਆ ਬਿਹਤਰ ਉਹਨਾਂ ਦਾ ਜਿਹੜੇ ਪ੍ਰਾਣਚਾਰੀ ਹੈ ਸਾਡ ਉਹਨਾਂ ਦੀ ਪ੍ਰਾਣਚਾਰੀ ਦੇ ਮੁਕਾਬਲੇ ਸਾਡੀ ਪ੍ਰਾਣਚਾਰੀ ਦਾ ਪੱਧਰ ਜਿਹੜਾ ਬਹੁਤ ਹੇਠਾਂ ਹੈ ਤੁਸੀਂ ਇਹ ਬਾਰੇ ਕੀ ਕਹਿਣਾ ਚਾਹੁੰਦੇ ਹੋ ਪਾਕਿਸਤਾਨ ਦੀ ਜਿਹੜੀ ਪ੍ਰਾਣਚਾਰੀ ਹੈ ਜਦੋਂ ਦੀ ਗੱਲ ਕਰੀਏ ਤਾਂ ਕਮਾਲ ਹਿੰਦਾ ਹੱਦ ਹੁੰਦੀ ਆ ਵੀ ਹੈ ਇਸ ਤਰ੍ਹਾਂ ਵੀ ਹੋ ਸਕਦਾ ਸੁਨਾਲਾ ਘੁੰਮਣ ਦੀ ਗੱਲ ਕਰ ਰਹੇ ਆ ਸੁਨਾਲਾ ਘੁੰਮਣ ਉਹ ਇਨਸਾਨ ਹੈ ਜਿਹੜਾ ਲੱਭਦਾ ਸੀ ਕਿ ਉਸ ਪਾਸੇ ਕੋਈ ਬੰਦਾ ਹੈ ਜਿਹੜਾ ਗੱਲ ਤੋਰੇ ਹਾਲੀ ਵਾਲੀ ਉਹ ਮੇਰੇ ਸੰਪਰਕਤ ਆ ਗਿਆ ਤੇ ਸਾਡੀ ਦੋਸਤੀ ਬਣ ਗਈ ਜਦ ਸੁਨਾਲਾ ਘੁੰਮਣ ਦੇ ਘਰ ਗਏ ਪਿੰਡ ਗਏ ਸੀ ਉੱਥੇ ਲੋਕਾਂ ਨੇ ਖੜੇ ਹੋ ਕੇ ਫੁੱਲਾਂ ਦੀ ਵਰਖਾ ਕੀਤੀ ਪਟਾਕੇ ਚਲਾਏ ਛੁਰਲੀਆਂ ਚਲਾਈਆਂ ਤੇ ਐਨਾ ਕੁਛ ਅਸੀਂ ਤਾਂ ਕਦੇ ਵੀ ਨਾ ਸੋਚਦੇ ਨੀ ਕਰਦੇ ਤੇ ਮੈਨੂੰ ਸਨਾਉਲਾ ਘੁੰਮਣ ਦੇ ਘਰ ਜਾਣ ਦਾ ਮੌਕਾ ਮਿਲਿਆ ਮੇਰੀ ਮਦਰਨਲਾ ਮਾਤਾ ਜੀ ਉਹ ਬੜੇ ਇੱਛਕ ਸੀਗੇ ਕਿਉਂਕਿ ਉਹਨਾਂ ਦਾ ਵੀ ਪਾਕਿਸਤਾਨ ਵਾਲੇ ਪਾਸੇ ਪਾਕਪਟਨ ਜਿਹੜਾ ਇਲਾਕਾ ਉਹਦੇ ਨੇੜੇ ਪਿੰਡ ਸੀਗਾ ਤੇ ਅਸੀਂ ਸਨਾਉਲਾ ਘੁੰਮਣ ਨਾਲ ਸੰਪਰਕ ਕੀਤਾ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦਾ ਵੀ ਤੁਸੀਂ ਮੇਰੇ ਬੂਰੇ ਵਾਲੇ ਮੰਡੀ ਆਜੋ ਅੱਗੇ ਕੰਮ ਮੇਰਾ ਅਸੀਂ ਜਿਹੜੀਆਂ ਲਾਹੌਰ ਤੋਂ ਬਸ ਪੜੀ ਤੇ ਮੇਰੀ ਮਾਤਾ ਜੀ ਤੇ ਉਹਨਾਂ ਦੀ ਸਹੇਲੀ ਅਸੀਂ ਤਿੰਨੇ ਜਿਹੜਾ ਉਹਨਾਂ ਦੇ ਘਰ ਬੂਰੇ ਵਾਲਾ ਮੰਡੀ ਉਹ ਸਾਨੂੰ ਬਸ ਸਟੈਂਡ ਤੇ ਲੈਣਾ ਆਏ ਸੀਗੇ ਲੈ ਗਏ ਤੇ ਉਸ ਤੋਂ ਅਗਲੇ ਦਿਨ ਸਾਨੂੰ ਉੱਥੇ ਲੈ ਕੇ ਗਏ ਜਿੱਥੇ ਜਿੱਥੇ ਵੀ ਅਸੀਂ ਗਏ ਉੱਥੇ ਐਡਾ ਵੱਡਾ ਸਵਾਗਤ ਜਿਹੜਾ ਹੋਇਆ ਮਤਲਬ ਮੈਨੂੰ ਇਹ ਗੱਲਾਂ ਜਿਹੜੀਆਂ ਮੇਰੇ ਲਈ ਵੱਖਰੀ ਕਿਸਮ ਦੀਆਂ ਸੀਗੀਆਂ ਵੀ ਇਸ ਕਦਰ ਜਦੋਂ ਮਾਤਾ ਜੀ ਦੇ ਪਿੰਡ ਗਏ ਉਹ ਸਾਰਾ ਪਿੰਡ ਇਕੱਠਾ ਹੋ ਗਿਆ ਤੇ ਉਹਨਾਂ ਨੇ ਕਿਹਾ ਵੀ ਸਾਡੀ ਜਿਹੜੀ ਹੈ ਧੀ ਪਿੰਡ ਦੀ ਆਈ ਹੈ ਤੇ ਉਹਨਾਂ ਨੇ ਉਹਦਾ ਬਹੁਤ ਵੱਡਾ ਸਨਮਾਨ ਕੀਤਾ ਤੁਸੀਂ ਇਸ ਤਰੀਕੇ ਦਾ ਕਿਵੇਂ ਦਾ ਉਹ ਦੇਖਿਆ ਸਾਰਾ ਪਾਕਿਸਤਾਨ ਸੁਨਾਉਲਾ ਕੁਮਨ ਬਹੁਤ ਅੱਛਾ ਇਨਸਾਨ ਆ ਉਹਨਾਂ ਨੇ ਬੜਾ ਹੋ ਕੀਤਾ ਪਰ ਜਗ੍ਹਾ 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 ਹੀ ਕੁਝ ਮਿਲਦਾ ਹੈ ਕਿਲਾ ਦਦਾਰ ਸਿੰਘ ਤੇ ਦੋ ਮੁੰਡੇ ਮੈਚ ਦੇਖਣ ਆਏ ਕ੍ਰਿਕਟ ਦਾ ਉਹਨਾਂ ਦਾ ਟੈਲੀਫੋਨ ਆਇਆ ਉਧਰੋਂ ਦੁਬਾਰਾ ਦੁਬਾਰਾ ਕਬਰਹਾਟ ਬਹੁਤ ਵੀ ਪਤਾ ਨਹੀਂ ਕੀ ਹੋ ਜਾਣਾ ਮੇਰੇ ਬੈਠੇ ਨੇ ਉਹਨਾਂ ਨੂੰ ਤੋਰਿਆ ਫੇਰਿਆ ਫਿਲਮ ਦਿਖਾਈ ਹੋਰ ਕਰਿਆ ਤੇ ਚਲੇ ਗਏ ਜਦ ਅਰਸ਼ੇ ਗਏ ਉਹ ਸਾਡੇ ਪਿੱਛੇ ਪਿੱਛੇ ਕਹਿੰਦੇ ਸਾਡੇ ਪਿੰਡ ਆਓ ਅਸੀਂ ਖਾਣਾ ਦੇਣਾ ਉਹਨਾਂ ਨੇ ਖਾਣਾ ਦਿੱਤਾ ਸਾਨੂੰ ਗਾਉਣ ਵਾਲੇ ਬੁਲਾਏ 700 ਬੰਦਾ ਇਲਾਕੇ ਚੋਂ ਮੁੱਜੇ ਸੀ ਜਿਹੜਾ ਉਹ ਇਕੱਠੇ ਕਰੇ 700 ਬੰਦੇ ਦਾ ਖਾਣਾ ਕਰੇ ਮਤਲਬ ਇੱਥੇ ਇੱਡੀ ਵੱਡੀ ਪੱਧਰ ਤੇ ਤਾਂ ਨਹੀਂ ਕਰਦੇ ਜਿੱਦਾਂ ਜਨਤਕ ਤੌਰ ਤੇ ਕੋਈ ਸਮਾਗਮ ਨਾ ਹੋਵੇ ਉਹਨਾਂ ਚ ਤਾਂ ਬਹੁਤ ਛੋਟੇ ਛੋਟੀਆਂ ਹੁੰਦੀਆਂ ਮੇਰੇ ਕੋਲ ਵੀ ਕੁਝ ਪਾਕਿਸਤਾਨੀ ਦੋਸਤ ਆਏ ਨੇ ਪਰ ਅਸੀਂ ਮੇਰਾ ਕੱਲ ਸੀਮਾ ਤੇ ਜਿਹੜਾ ਅਸੀਂ ਜਿਹੜੀ ਹੈ ਚੰਡੀਗੜ੍ਹ ਪ੍ਰੈਸ ਕਲੱਬ ਨੇ ਤੇ ਲਾਹੌਰ ਪ੍ਰੈਸ ਕਲੱਬ ਨੇ ਇੱਕ ਪੰਜ ਦਰਿਆ ਮੀਡੀਆ ਜਿਹੜਾ ਸਮਝੌਤਾ ਕੀਤਾ ਉਹਦੇ ਤਹਿਤ ਸਾਡੇ ਪੱਤਰਕਾਰ ਉਧਰ ਜਾਂਦੇ ਸੀ ਉਹਨਾਂ ਦੇ ਇੱਧਰ ਆਉਂਦੇ ਸੀਗੇ ਪਰ ਹੁਣ ਪਿਛਲੇ ਸਮੇਂ ਤੋਂ ਇਹ ਆਦਾਨ-ਪ੍ਰਦਾਨ ਜਿਹੜਾ ਇਹ ਪੱਤਰਕਾਰਾਂ ਦਾ ਬੰਦ ਹੈ ਮਤਲਬ ਟਾਵਾਂ ਟਵਲ ਪੱਤਰਕਾਰ ਤਾਂ ਚਲੇ ਜਾਂਦਾ ਪਰ ਇਨ ਬਲਕ ਇਕੱਠੇ ਹੋ ਕੇ ਜਾਣ ਦਾ ਜਿਹੜਾ ਕੰਮ ਰੁਕਿਆ ਹੋਇਆ ਜਦੋਂ ਮੈਂ ਹੋਰ ਗਿਆ ਸੀਗਾ ਉਸ ਸਮੇਂ ਉਤੋਂ ਦੇ ਪ੍ਰਧਾਨ ਲਾਹੌਰ ਪ੍ਰੈਸ ਕਲੱਬ ਦੇ ਨਾਲ ਗੱਲ ਕੀਤੀ ਸੀ ਉਹਨਾਂ ਨੇ ਹੰਮੀ ਭਰੀ ਸੀ ਉਹਨਾਂ ਨੇ ਕਿਹਾ ਵੀ ਤੁਸੀਂ ਪਹਿਲਾਂ ਤੁਸੀਂ ਆਓ ਤੁਹਾਡੀ ਵਾਰੀ ਹੈ ਅਸੀਂ ਤੁਹਾਡੇ ਗਏ ਸੀਗੇ ਤੇ ਉਹਨਾਂ ਨੇ ਬਕਾਇਦਾ ਕੋਸ਼ਿਸ਼ ਕੀਤੀ ਅਜੇ ਉਹ ਜਿਹੜਾ ਪ੍ਰੋਗਰਾਮ ਸਿਰੇ ਨਹੀਂ ਚੜ੍ਹ ਸਕਿਆ ਉਹ ਦੇਖਦੇ ਆਂ ਮੀਡੀਆ ਦਾ ਪ੍ਰੋਗਰਾਮ ਜਿਹੜਾ ਆਪਸ ਦੇ ਵਿੱਚ ਕੜਤਣ ਕਢਾਉਣ ਦੇ ਵਿੱਚ ਸਾਹੀ ਹੁੰਦਾ ਪਰ ਦੇਖਦੇ ਉਹ ਪ੍ਰੋਗਰਾਮ ਕਦੋਂ ਬਣਦਾ ਤੇ ਤੁਸੀਂ ਇਸ ਬਾਰੇ ਕਿਵੇਂ ਕਹਿਨੇਵੇਂ ਇਹ ਦੋਨਾਂ ਦੇਸ਼ਾਂ ਦੇ ਵਿੱਚ ਅੱਜਕੱਲ ਵੀ ਸਬੰਧ ਜਿਹੜੇ ਉਹ ਖਰਾਬ ਚੱਲ ਰਹੇ ਠੀਕ ਨਹੀਂ ਗੇ ਜਿਹੜਾ ਆਪਸੀ ਜਿਹੜਾ ਮਿਲਵਰਤਨ ਹੋਣਾ ਚਾਹੀਦਾ ਜਿਹੜਾ ਵਪਾਰ ਹੋਣਾ ਚਾਹੀਦਾ ਵੱਡੇ ਪੱਧਰ ਤੇ ਅਸੀਂ ਵਾਇਆ ਦੁਬਈ ਕਰਦੇ ਆਂ ਵਾਇਆ ਬੰਬੇ ਕਰਾਚੀ ਜਿਹੜਾ ਹੁੰਦਾ ਇਹ ਸਾਡਾ ਜੇ ਸਿੱਧਾ ਵਪਾਰ ਖੁੱਲ ਜਾਏ ਇਹਦੇ ਨਾਲ ਕਾਫੀ ਮਸਲੇ ਹੱਲ ਹੋ ਸਕਦੇ ਇੱਕ ਲੋਬੀ ਹੈ ਬੰਬੇ ਦੀ ਤੇ ਕਰਾਚੀ ਦੀ ਉਹ ਪੰਨਾ ਪਾਰ ਹੋ ਕੇ ਰਹਿੰਦੀ ਹੈ ਕਿ ਕਿਦਰੇ ਮੋਗਾ ਵੱਡਣਾ ਖੁੱਲਦੇ ਜੇ ਬਾਗਾ ਬਾਡਰ ਖੁੱਲ ਗਿਆ ਉਹਨੂੰ ਕਿਹਨੇ ਪੁੱਛਣਾ ਦੂਜੀ ਗੱਲ ਹੈ ਜੇ ਬਾਗਾ ਬਾਡਰ ਖੁੱਲ ਗਿਆ ਸਾਡਾ ਕਿਸਾਨ ਅੱਥਰ ਅੱਜ ਕਿਰੋਟੀ ਖਾਊਗਾ ਸਾਡੇ ਬੱਚੇ ਬਾਹਰ ੱੱਕੇ ਖਾਣੇ ਕੋ ਅਮਰੀਕਾ ੱੱਕੇ ਖਾਂਦਾ ਇੱਧਰ ਆਉਂਦਾ ਫਰਾਣਾ ਟਿੰਗੜਾ ਤੇ ਬਾਗਾ ਬਾਡਰ ਖੋਲੋ ਇੱਥੇ ਕਿਸਾਨ ਆਪਣੀ ਖੇਤੀ ਕਰੇ ਸਾਡੀ ਜਿਹੜੀ ਜਿੰਸ ਹੈ ਉਹ ਮਾਸਕੋ ਤੱਕ ਜਾਵੇ ਉਧਰੋਂ ਜਿਹੜੀ ਸਾਡੇ ਆਵੇ ਤੇ ਪਰ ਬੰਬੇ ਤੇ ਕਰਾਚੀ ਲੋਬੀ ਹੈ ਜੜੀ ਇਹ ਇਹਦੀ ਇੱਕ ਸੋਚ ਹੈ ਕਿ ਨਾ ਖੋਲਣ ਦੇਓ ਇੱਕ ਵਾਰ ਇਹ ਹੋਇਆ ਸੀਗਾ ਕਿ ਜਦੋਂ ਡਾਕਟਰ ਮਨਮੋਹਨ ਸਿੰਘ ਪ੍ਰਧਾਨ ਮੰਤਰੀ ਸੀ ਉਦੋਂ ਇਹ ਹੋਇਆ ਸੀ ਵੀ ਹਸੈਨੀ ਵਾਲਾ ਤੋਂ ਵੀ ਬਾਰਡਰ ਖੋਲਿਆ ਜਾਏਗਾ ਹਾਜਲਕਾ ਦਾ ਜਿਹੜਾ ਟਾਲੀ ਵਾਲਾ ਏਰੀਆ ਉਸ ਪਾਸੇ ਵੀ ਬਾਰਡਰ ਖੋਲਿਆ ਜਾਏਗਾ ਪਰ ਉਹ ਸਾਰਾ ਕੁਝ ਤਰਿਆ ਤਰਾਇਆ ਰਹੇਗਾ ਗੱਲਾਂ ਅੱਗੇ ਨਹੀਂ ਚੜੀਆਂ ਇੱਕ ਦੁਬਈ ਦੇ ਵਿੱਚ ਹਮਲਾ ਹੋਇਆ ਸੀਗਾ ਉਹਦੇ ਨਾਲ ਬਹੁਤ ਕੁਝ ਵਿਗੜ ਗਿਆ ਉਸ ਤੋਂ ਬਾਅਦ ਜਿਹੜੀ ਆ ਗੱਲ ਰਾਹ ਸੀ ਨਹੀਂ ਆਈ ਫਿਰ ਕਾਰਗਲ ਵਾਪਰ ਗਿਆ ਕਈ ਕੁਝ ਇਸ ਤਰੀਕੇ ਦਾ ਵਾਪਰ ਗਿਆ ਜਿਹੜੇ ਦੋਨਾਂ ਦੇਸ਼ਾਂ ਦੇ ਸਬੰਧ ਜਿਹੜੇ ਆ સુધરને ચાહિદે ઓ સુધર નઈ શકે ઇનાસ સંબંધા ਨੂੰ સુધારને ਕੀ ਕੀਤਾ ਜਾ ਸਕਦਾ દેખો જુમુસ સાહેબ ઇકોઈ ਗੱਲ ਕਰਦੇ ਆ કે ਜੇ ਵਾਗਾ ਖੁੱਲ ਗਿਆ ਅੱਤਵਾਦੀ ਹਮਲਾ ਕਰ ਦੇਣਗੇ ਅੱਤਵਾਦੀ ਤੇ ਬੰਬੇ ਕਿਵੇਂ ਹੋ ਗਿਆ ਵੀ ਹਮਲਾ ਇਹ ਦੱਸੋ ਜੇ ਜਿਹੜਾ ਹਮਲਾਵਰ ਹੈ ਉਹ ਤਾਂ ਕਿਤੋਂ ਵੀ ਕਰ ਸਕਦਾ ਇਥੋਂ ਤੁਸੀਂ ਵਾਗਾ ਦੀ ਗੱਲ ਕਰਦੇ ਆ ਕਿ ਜੀ ਇੱਥੇ ਫਲਾਣਾ ਹੋ ਜਾਊਗਾ ਵਪਾਰ ਚੱਲਦਾ ਰਿਹਾ ਹਾਂ ਨਹੀਂ ਕਾਰਗਲ ਤੱਕ ਚੱਲਦਾ ਹੀ ਸੀਗਾ ਹਾਂ ਚੱਲਦਾ ਹੀ ਸੀ ਤੇ ਤੁਸੀਂ ਜਿਹੜਾ ਡੇਢ ਦਰਜਨ ਦੇ ਕਰੀਬ ਵਾਰ ਗਏ ਕੋਈ ਖਾਸ ਘਟਨਾ ਉਥੋਂ ਦੀ ਕੀ ਜਿਹੜੀ ਸਾਡੇ ਮਨ ਨੂੰ ਅੱਜ ਵੀ ਟੰਬਦੀ ਹੋਵੇ ਤੁਸੀਂ ਕੀ ਕਹਿਣਾ ਚਾਹੋਗੇ ਬੜੀਆਂ ਘਟਨਾਵਾਂ ਹਾਂਜੀ ਅਸੀਂ 8-7 ਦੋਸਤ ਹਾਂ ਸਾਬਕਾ ਮੰਤਰੀ ਅਸੀਂ ਹਰ ਸਾਲ ਪਾਕਿਸਤਾਨ ਵਾਲੇ ਪਾਸੇ ਲਾਹੌਰ ਉਹ ਜਿਹੜਾ ਮੇਲਾ ਫਰਦਾ ਅਸੀਂ ਪਤੰਗਾਂ ਦਾ ਉਹ ਦੇਖਣ ਜਾਂਦੇ ਸੀ। ਇੱਕ ਵਾਰ ਅਸੀਂ ਇੱਥੇ ਗਏ ਸੀ। ਕ੍ਰਿਪਤ ਬਾਜਵਾ ਸਾਡਾ ਦੋਸਤ ਹੈ ਸਾਬਕਾ ਮੰਤਰੀ। ਉਹ ਕਹਿੰਦਾ ਜੀ ਮੈਂ ਸਾਡੇ ਇਲਾਕੇ ਦਾ ਸਿੰਗਰ ਹੈ ਪ੍ਰਵੇਸ਼ ਮੈਂਦੀ ਉਹ ਸੁਣਨਾ ਸੀ ਉਹ ਰਹਿ ਗਿਆ। ਤੇ ਮੇਰਾ ਦੋਸਤ ਸਿੱਖੋ ਦਾ ਸ੍ਰੀ ਅਕਬਰ। ਉਹ ਕਹਿੰਦਾ ਦੇਖੋ ਸੁਣੋ ਕੀ ਹੋ ਗਿਆ? ਕਹਿੰਦੇ ਨੇ ਜੀ ਸਵੇਰੇ 8 ਵਜੇ ਟ੍ਰੇਨ ਜਣੀ ਕਹਿੰਦਾ ਟ੍ਰੇਨ ਮੇਰੇ ਤੇ ਛਡੋ ਤੇ ਤੁਸੀਂ ਉੱਥੇ ਸੁਣੋ ਲੋ। ਸਾਰੀ ਰਾਤ 5 ਵਜੇ ਤੱਕ ਸੁਣਦੇ ਰਹੇ। 5 ਵਜੇ ਕਹਿੰਦੇ ਵਿੱਚ ਚਲੋ ਨਹਾ ਤੋ ਕੇ ਸਟੇਸ਼ਨ ਤੇ ਚਲੀਏ ਕਹਿੰਦੇ ਬਿਲਕੁਲ ਨਹੀਂ ਨਹਾਓ ਤੋ ਰਾਮ ਕਰੋ ਫਿਰ ਜਾਵਾਂਗੇ ਬੱਸ ਸਟੇਸ਼ਨ ਤੇ ਪਹਿਰੇ 11:00 ਵਜੇ 1:30 ਵਜੇ ਉੱਠੇ ਨਹਾਤੇ ਤੋਤੇ ਰੋਟੀ ਖਾਧੀ ਅਸੀਂ ਕਹਿੰਦੇ ਚਲੋ ਹੁਣ ਕੱਲ ਜਾਵਾਂਗੇ ਅੱਜ ਤਾਂ ਟ੍ਰੇਨ ਲਾਂਜੀ ਕਹਿੰਦਾ ਕਿਉਂ ਲਾਂਗੀ ਮੈਂ ਇਹ ਨਹੀਂ ਕਹਿੰਦਾ ਵੀ ਜਾਓ ਜੇ ਰੁਕਣਾ ਹੈ ਰੁਕੋ ਪਰ ਜੇ ਜਾਣਾ ਤਾਂ ਟ੍ਰੇਨ ਖੜੀ ਹੈ ਜਦੋਂ ਤੁਸੀਂ ਬਾਗਾ ਬਾਡਰ ਤੇ ਆਏ 3:30 ਵਜੇ ਟ੍ਰੇਨ 3:30 ਜਾਵਾਂ ਕਰ ਦਿੱਸ ਤੁਸੀਂ ਦਾਦਾ ਕਰੋ ਵੇ ਐਤੋਂ ਬੜੀ ਘਟਨਾ ਕਿਹਾ ਹੋਤਾ ਜੀ ਇੱਕ ਹੋਰ ਘਟਨਾ ਬੰਦਾ ਦਾ ਜਿਹੜਾ ਮੇਰਾ ਨਾਨਕਾ ਗੋਤਾ ਗਿੱਲੇ ਨਾਨਕੇ ਨੇ ਮਾ ਪਾਲਿਆ ਨਾਨਕੇ ਚ ਜੰਮਿਆ ਨਾਨਕੇ ਚ ਪੜਿਆ 1997 ਚ ਮੇਰੀ ਟਿਕਟ ਕੱਟੀ ਗਈ ਸ਼ਿਤਰਾਮ ਕੇਸਰੀ ਦਾ ਫੈਸਲਾ ਸੀ ਕਿ ਬਰਾੜ ਸਾਹਿਬ ਨੇ ਪੈਨਸ਼ਨ ਦੇ ਉੱਤੇ 5 ਕਰੋੜ ਮੰਗਿਆ ਸੀ ਵੀ ਸਾਰੇ ਵੱਡਦੇ ਉਹ ਗਰੁੱਪ ਨੂੰ ਸਾਰਾ ਗਰੁੱਪ ਵੱਡਿਆ ਕਿ ਮੈਂ ਵੀ ਵੱਡਿਆਗਾ ਉਦੋਂ ਟੈਲੀਫੋਨ ਆਇਆ ਕਹਿੰਦਾ ਜੀ ਮੈਂ ਗਿੱਲ ਭਰਾ ਬੋਲਦਾ ਤੁਹਾਡਾ ਮੈਂ ਕਿਹਾ ਜੀ ਹਾਂ ਹੁਕਮ ਕਰੋ ਕਹਿੰਦਾ ਇੱਧਰ ਮੈਂ ਟਿਕਟ ਵਾਸਤੇ ਅਪਲਾਈ ਕਰਾ ਮੇਰੀ ਮਦਦ ਕਰੋ ਮੈਂ ਕਿਹਾ ਮੈਂ ਇੱਧਰ ਕਿਹੜੀ ਮਦਦ ਕਰ ਸਕਦਾ ਕਹਿੰਦਾ ਤੁਸੀਂ ਖਵਾਜਾ ਸਦੀਕ ਅਕਬਰ ਨੂੰ ਕਹਿ ਦਿਓ ਮੈਂ ਕਿਹਾ ਮੈਂ ਕਹਿੰਦਾ ਮੈਂ ਖਵਾਜਾ ਸਦੀਕ ਅਕਬਰ ਸੀਨੀਅਰ ਅਫਸਰ ਸੀ ਉਹਨੂੰ ਕਹਿਤਾ ਤੇ ਉਹਦੀ ਟਿਕਟ ਲੈ ਲੇਗੀ ਤੇ ਹੁਣ ਇਸ ਤੋਂ ਬਾਅਦ ਤੁਸੀਂ ਕੀ ਅੰਦਾਜ਼ਾ ਲਾ ਸਕਦੇ ਵੀ ਕਿਸ ਤਰ੍ਹਾਂ ਕਰਨਾ ਹੋ ਸਕਦਾ ਕੋਈ ਲਾਹੌਰ ਦੇ ਵਿੱਚ ਖਾਸ ਕਿਸਮ ਦੀ ਕੋਈ ਗੱਲ ਹੋਈ ਹੋਵੇ ਲਾਹੌਰ ਦੇ ਵਿੱਚ ਖਾਸ ਕਿਸਮ ਦੀ ਹੀ ਹੈ ਮੈਂ ਲਾਹੌਰ ਨਹੀਂ ਫੇਰਦਾ ਕਿਉਂ ਲਾਹੌਰ ਸਾਰੀ ਰਾਤ ਜਾਗਦਾ ਹੈ ਹਾਂ ਇਹ ਤਾਂ ਮੈਨੂੰ ਪਤਾ ਵੀ ਲਾਹੌਰ ਸਾਰੀ ਰਾਤ ਜਾਗਦਾ ਮੈਂ ਜਦ ਪੰਜਾਬੀ ਟ੍ਰਿਬਿਊਨ ਦੇ ਵਿੱਚ ਹੀ ਮੈਂ ਜਦ ਲਾਹੌਰ ਗਿਆ ਸੀ ਮੈਂ ਲਿਖਿਆ ਸੀਗਾ ਉਹਦਾ ਹੈਡਿੰਗ ਵੀ ਸਾਡੇ ਐਡੀਟਰ ਸੀ ਉਸ ਸਮੇਂ ਉਹਨਾਂ ਨੇ ਲਾਇਆ ਸੀ ਲਾਹੌਰ ਸਾਰੀ ਰਾਤ ਜਾਗਦਾ ਲਾਹੌਰ ਸਾਰੀ ਰਾਤ ਜਾਗਦਾ ਤੇ ਦਿਨੇ ਸੌਂਦਾ ਅਸ਼ੀ ਪਿੰਡਾਂ ਦੇ ਜੰਮੂ ਪਗਨਾਂ ਦੇ ਵਿੱਚੋਂ ਜੰਮ ਕੇ ਅਸੀਂ ਤਾਂ ਸਵੇਰੇ 6 ਵਜੇ ਉੱਠ ਕੇ ਸੈਰ ਕਰਨੀ ਹੈ ਬਾਹਰ ਨਿਕਲਣਾ ਇੱਧਰ ਉੱਧਰ ਜਾਣਾ ਤੇ ਉੱਥੇ ਚੱਲਦੇ ਰ ਮੈਂ ਇਸ ਕਰਕੇ ਆ ਤਾਂ ਮੈਂ ਛੇਖੂਪੁਰੇ ਠਹਿੜਦਾ ਜਾਂ ਗੁਦਰ ਵਾਲੇ ਠਹਿੜਦਾ ਪਰ ਛੇਖੂਪੁਰ ਤਾਂ ਜੇ ਸਾਡੇ ਬਜ਼ੁਰਗਾਂ ਦਾ ਵੀ ਏਰੀਆ ਛੇਖੂਪੁਰ ਸੀ ਹੁਣ ਤਾਂ ਨਨਕਾਣਾ ਸਾਹਿਬ ਚ ਪਿੰਡ ਆ ਗਿਆ ਡਿਪਟੀ ਵਾਲਾ ਪਿੰਡ ਸੀਗਾ ਉੱਥੇ ਦੇ ਬਾਰੇ ਮਸ਼ਹੂਰ ਸੀਗਾ ਵੀ ਅੱਧਾ ਕ੍ਰਾਈਮ ਜਿਹੜਾ ਹੈ ਅਪਰਾਧ ਛੇਖੂਪੁਰ ਚ ਹੁੰਦੇ ਅੱਧੇ ਬਾਕੀ ਪਾਕਿਸਤਾਨ ਚ ਹੁੰਦੇ ਆ ਤੇ ਤੁਸੀਂ ਤੁਹਾਡੀ ਕਿਉਂ ਨੇੜਤਾ ਉਸ ਇਲਾਕੇ ਨਾਲ ਦੇਖੋ ਉਹਨਾਂ ਦਾ ਸਿਲਸਿਲਾ ਕਰਾਇਮ ਅੱਜ ਵੀ ਹੁੰਦਾ ਪਰ ਪਗੜੀ ਨੂੰ ਹਰ ਕੋਈ ਪਿਆਰ ਕਰਦਾ ਤੁਸੀਂ ਪਤਾ ਨਹੀਂ ਪਗੜੀ ਬਨ ਕੇ ਗਏ ਨਹੀਂ ਜਦੋਂ ਵੀ ਪਾਕਿਸਤਾਨ ਜਾਓ ਪਗੜੀ ਬਨ ਕੇ ਜਾਓ ਇੱਕ ਗੱਲ ਹੋਰ ਮੈਨੂੰ ਪਤਾ ਲੱਗੀ ਕਿ ਜਦੋਂ 47 ਦੀ ਵੰਡ ਸੀਗੀ ਉੱਥੇ ਇਸ ਤਰੀਕੇ ਦੇ ਬੜੇ ਕੰਮ ਕਾ ਚੱਲੇ ਕਿ ਤੁਸੀਂ ਧਰਮ ਬਦਲ ਲਓ ਤੁਸੀਂ ਮੁਸਲਮਾਨ ਬਣ ਜਾਓ ਤਾਂ ਤੁਹਾਡੀ ਜਾਨ ਵੀ ਬਖਸ਼ੀ ਜਾਊਗੀ ਤੁਹਾਡਾ ਸਾਰੇ ਜਿਹੜੀਆਂ ਜ਼ਮੀਨਾਂ ਜਾਇਦਾਦਾਂ ਤੁਹਾਡੇ ਕੋਲ ਰਹਿ ਜਾਣਗੀਆਂ ਇੱਕ ਵਾਰੀ ਬਿਰਕਾ ਨਾਲ ਵੀ ਇਸ ਤਰੀਕੇ ਦੀ ਜਿਹੜੇ ਸ਼ੇਖੂਪੁਰ ਜ਼ਿਲ੍ਹੇ ਚ ਰਹਿੰਦੇ ਸੀ ਉਹਨਾਂ ਤੱਕ ਪਹੁੰਚ ਕੀਤੀ ਗਈ ਉਹ ਕੀ ਬਣਿਆ ਕੀ ਉਹ ਸ਼ੇਖੂਪੁਰੇ ਇੱਕ ਬਿਰਕ ਸੀ ਤੋਕਲੋਲਾ ਬਿਰਕ ਉਹਦਾ ਫਾਦਰ ਸੀ ਗੁਲਾਮ ਮੁਹੰਮਦ ਸਮਥਿੰਗ ਐਸਾ ਨਾਮ ਸੀ ਉਹਦਾ 40 ਸਾਲ ਬੇਜਮਿੰਸੇ ਰਿਹਾ ਕੋਲ ਉੱਥੇ ਵਿਰਕਾਂ ਦੀ ਸਿੱਖ ਵਿਰਕਾਂ ਦੀ ਮੁਸਲਮਾਨ ਵਿਰਕਾਂ ਦੀ ਬੜੀ ਲੜਾਈ ਹੁੰਦੀ ਸੀ ਆ ਉਸ ਵਿੱਚ ਪਰ ਜਦੋਂ 47 ਆ 47 ਦੇ ਵਿੱਚ ਉਹਨਾਂ ਨੇ ਜਿਹੜਾ ਤੋਕਨ ਉਹਨਾਂ ਦਾ ਬਾਪ ਸੀ ਉਹਨੇ ਸਿੱਖ ਵਿਰਕਾਂ ਦਾ ਖਾਣਾ ਰੱਖਿਆ ਰਾਤ ਨੂੰ ਗੱਲਾਂ ਗੁੱਲਾਂ ਕਰਦੇ ਉਹਨਾਂ ਨੇ ਕਿਹਾ ਵੀ ਮੈਂ ਹੱਥ ਛੋੜਦਾ ਇੱਕ ਮੇਰੀ ਗੱਲ ਮੰਨ ਲਓ ਇੱਕ ਵਾਰਾ ਤੁਸੀਂ ਮੁਸਲਮਾਨ ਬਣ ਜਾਓ ਫਿਰ ਕੁਝ ਦਿਨ ਬਾਅਦ ਸਿੱਖ ਬਣ ਜਾਓ ਸਾਨੂੰ ਕੋਈ ਨਹੀਂ ਗੱਲਾਂ ਚੱਲੀਆਂ ਬੜੀਆਂ ਬੜਾ ਕੁਛ ਹੋਇਆ ਕਹਿੰਦਾ ਜਾਓ ਸੋਚਿਆ ਅਸੀਂ ਇੰਨੀ ਦਿਨ ਜਿੱਤਾਲੀ ਕਰ ਲੰਨੇ ਤੁਹਾਨੂੰ ਮੁਸਲਮਾਨ ਮੁੰਡੋਂ ਦੀ ਉਹ ਘਰ ਤੇ ਲੈ ਗਏ ਤੜਕੇ 4 ਵਜੇ ਆ ਗਏ ਫਿਰ ਮੁੰਡ ਘੋੜੀਆਂ ਤੇ ਚੜਕੇ ਕਹਿੰਦੇ ਹਾਂਜੀ ਕਹਿੰਦੇ ਹਾਂਜੀ ਕਿ ਜੇ ਅਸੀਂ ਮੁਸਲਮਾਨ ਬਣ ਕੇ ਪੰਥ ਨੂੰ ਲਾ ਦੇਣਾ ਤੂੰ ਤੇ ਨਹੀਂ ਹੋਣਾ ਅਸੀਂ ਚੱਲੇ ਲੱਗ ਦਾਗ ਨਾ ਜਾਵੇ ਮਤਲਬ ਉਹਦੇ ਤੇ ਉਹਨਾਂ ਪੂਰਾ ਜਿਹੜਾ ਪੈਰਾ ਦਿੱਤਾ ਤੇ ਪੰਥ ਨੂੰ ਕਹਿੰਦਾ ਲਾ ਦੇਣਾ ਲੱਗ ਜਵੇ ਮਤਲਬ ਇਸ ਕਦਰ ਉਹ ਮਤਲਬ ਆਪਣੇ ਹਾਂਜੀ ਹਾਂਜੀ ਇਸ ਤੇ ਮਤਲਬ ਹਮਾਂ ਚ ਡਟ ਗਏ ਬਿਲਕੁਲ ਠੀਕ ਹੈ ਨਹੀਂ ਤਾਂ ਮੈਂ ਤਾਂ ਦੇਖਦਾ ਵੀ ਛੋਟੇ ਛੋਟੇ ਗਰਜਾਂ ਦੇ ਲੋਕ ਕਈ ਕੁਝ ਕਰ ਜਾਂਦੇ ਆ ਬਦਲ ਜਾਂਦੇ ਆ ਹਾਂ ਪਰ ਉਸ ਸਮੇਂ ਡਟਣਾ ਮਤਲਬ ਉਦੋਂ ਜਾਨ ਬਚਾਉਣ ਦਾ ਅਹਿਮ ਸੀਗਾ ਜਾਨ ਬਚਾਉਣ ਲਈ ਬਹੁਤ ਸਾਰੇ ਲੋਕਾਂ ਨੇ ਬਦਲੇ ਵੀ ਪਰ ਉਹਨਾਂ ਦੀ ਆਪਣੀ ਤਰ੍ਹਾਂ ਦੀ ਇੱਕ ਕੁਰਬਾਨੀ ਮਤਲਬ ਮੰਨੀ ਜਾ ਸਕਦੀ ਹੈ ਇਹਨਾਂ ਨੇ ਆਪਣਾ ਧਰਮ ਨਹੀਂ ਬਦਲਿਆ ਨਹੀਂ ਬਗੜੇ ਮਿਰਕ ਆਪਣੇ ਜਿਹੜੇ ਲੋਕ ਇੱਧਰ ਆਏ ਤੁਸੀਂ ਇੱਧਰ ਇੰਡੀਆ 'ਚ ਜਿਹੜੇ ਬਦਲ ਇੱਧਰ ਆਏ ਉਹਨਾਂ ਦੀ ਵੀ ਸਿੱਖ ਹੁੰਦੀ ਵੀ ਪਾਕਿਸਤਾਨ ਜਾਣਾ ਇਹੋ ਜੇ ਕਿੰਨੇ ਕੁ ਲੋਕਾਂ ਨੂੰ ਪਾਕਿਸਤਾਨ ਮੜਾਇਆ ਤੁਸੀਂ ਇੱਕ ਗਰੁੱਪ ਦੇਖੋ ਸੋਚ ਹੈ ਮੇਰੀ ਮੈਚ ਉਹਦਾ ਵੀ ਜਦੋਂ ਮੈਚ ਹੁੰਨੇ ਆ ਹਾਂਜੀ ਇਹਦੇ ਨਾਲ ਟਕਰਾ ਪੈਦਾ ਹੁੰਦਾ ਹੈ ਗੜਤੜ ਪੈਦਾ ਹੁੰਦੀ ਹੈ ਸਾਡੀ ਟੀਮ ਜਿੱਤੇ ਸਾਡੀ ਟੀਮ ਜਿੱਤ ਮੈਂ ਇਹਦੇ ਬਾਰੇ ਸੋਚਦਾ ਕਿ ਮੇਰਾ ਕਲਚਰ ਪ੍ਰੋਗਰਾਮ ਨੂੰ ਅੱਗੇ ਰੱਖੋ ਕ੍ਰਿਕਟ ਵਰ ਕਰਾਇਆ ਬਹੁਤ بڑا ਸ਼ਹਿਰ ਦੇ ਚ ਬੜਾ ਕੋ ਵੇਚਣਾ ਪੈ ਗਿਆ ਉਹਨੂੰ ਇੱਕ ਉਧਰ ਕਰਾਇਆ ਉਧਰ ਹਾਂਸਰਾ ਹਾਂਸ ਡੌਲੀ ਗਲੋਰੀ ਵਗੈਰਾ ਗਏ ਤੇ ਗਦਾਫੀ ਸਟੇਡੀਅਮ ਦੇ ਵਿੱਚ 10000 ਬੰਦਾ ਇਕੱਠਾ ਹੋਇਆ ਉਹਦੇ ਜਿਹੜਾ ਗਰੁੱਪ ਸੀ ਉਹ 50 60 ਲੋਕਾਂ ਦਾ ਸੀ ਤੇ ਉਥੇ ਨੱਚੇ ਟੱਪੇ ਇੰਜੋਏ ਕਰੇ ਸਾਰੇ ਬਰ ਤੁਸੀਂ ਸਮਝਦੇ ਹੋ ਵੀ ਜਿਹੜੇ ਸੱਭਿਆਚਾਰਕ ਆਦਾਨ ਪ੍ਰਦਾਨ ਇਹ ਜਿਆਦਾ ਬਿਹਤਰ ਹੋ ਜਾਈਦਾ ਦੋਨੋਂ ਦੇਸ਼ਾਂ ਦੇ ਸਬੰਧਾਂ ਨੂੰ ਨੇੜੇ ਲਾਉਣ ਲਈ ਸਬੰਧਾਂ ਨੂੰ ਬਿਹਤਰ ਬਣਾਉਣ ਲਈ ਇੱਕ ਵਾਰੀ ਕੈਪਟਨ ਅਮਰਿੰਦਰ ਸਿੰਘ ਦੇ ਸਮੇ ਇਹੋ ਜਿਹੇ ਯਤਨ ਹੋਏ ਸੀ ਕਿ ਉੱਧਰ ਪਾਕਿਸਤਾਨ ਦੇ ਵਿੱਚ ਪ੍ਰਵੇਜ ਅਲਾਈ ਮੁੱਖ ਮੰਤਰੀ ਸੀਗੇ ਪਰ ਉਹ ਗੱਲ ਅੱਗੇ ਤੁਰ ਹੀ ਨਹੀਂ ਉਹ ਤੇ ਬਾਅਦ ਚ ਰੁਕ ਗਿਆ ਸਾਰਾ ਕੰਮ ਉਹ ਜਿਹੜਾ ਪ੍ਰੋਗਰਾਮ ਸੀ ਕੈਪਟਨ ਅਮਰਿੰਦਰ ਸਿੰਘ ਨੇ ਦਿਲਾਉ ਨਹੀਂ ਕਰਿਆ ਮਾਨੂੰ ਸੁਝਾਸ਼ਟ ਕਰਾਇ ਸੀ ਬਿਏ ਕਾਰਨ ਉਨੇ ਜਦੋਂ ਕਰਨ ਲੱਗਿਆ ਮੈਂ ਤਾਂ ਛੱਡੇ ਜੇ ਮੈਂ ਕਿਹਾ ਚੱਲ ਕੋਈ ਨਹੀਂ ਉਤ ਬਾਅਦ ਦੇਖੋ ਇਹਦੇ ਚ ਇੱਕ ਥੋੜੀ ਸੋਚ ਦੇ ਪ੍ਰਤੀ ਕਮਿਟਮੈਂਟ ਹੋਣੀ ਚਾਹੀਦੀ ਬੇਸ਼ੀਅ ਇਹ ਕਰਨਾ ਉਹ ਗਿਆ ਕਰਿਆ ਇੱਕ ਦਿਨਾਂ ਨਹੀਂ ਨਾ ਦੋਸਤੀ ਕਰ ਲਈ ਤੇ ਘੁੰਮਦਾ ਫਰੀ ਗਿਆ ਨਹੀਂ ਉਹ ਤਾਂ ਮਾਮਲਾ ਜਿਹੜਾ ਉਹਨਾਂ ਦਾ ਬਾਬਾ ਚਰਚਾ ਤੋਂ ਹੁੰਦਾ ਰਿਹਾ ਹੁਣ ਨਹੀਂ ਹੁਣ ਤਾਂ ਮੇਰੇ ਕੋਲ ਨਹੀਂ ਉਹਨੇ ਕੋਸ਼ਿਸ਼ ਨਹੀਂ ਕੀਤੀ ਇਹ ਕੋਸ਼ਿਸ਼ ਕਿਹੜੇ ਜੇ ਸਾਡੇ ਦੇਸ਼ ਦੀ ਸਰਕਾਰ ਜਿਹੜੀ ਆ ਕੇਂਦਰ ਸਰਕਾਰ ਉਧਰੋਂ ਦੀ ਪਾਕਿਸਤਾਨ ਦੀ ਸਰਕਾਰ ਜਿਹੜੀ ਹੈ ਉਹ ਨਹੀਂ ਦੋਨੇ ਯਤਨ ਕਰਦੇ ਆਂ ਜਦੋਂ ਕਿ ਦੋਨਾਂ ਦੇਸ਼ਾਂ ਨੂੰ ਜੇ ਵਪਾਰ ਕਰੇ ਸੇ ਵਧਾਉਣ ਉਹਦੇ ਨਾਲ ਬਾਕੀ ਮੇਰੇ ਖਿਆਲ ਸਾਰੇ ਰਿਸ਼ਤੇ ਆਪਣੇ ਵੀ ਵੱਧ ਸਕਦੇ ਕੁਦਰਤੀ ਤੇ ਇਹਦੇ ਲਈ ਕਿਉਂ ਨਹੀਂ ਇਹ ਰਿਸ਼ਤੇ ਜਿਹੜਾ ਫਾਇਦਾ ਨਹੀਂ ਠਾਇਆ ਜਾ ਰਿਹਾ ਅੱਜ ਜਿਹੜਾ ਉਧਰ ਬੰਦਾ ਪ੍ਰਾਈਮ ਮਿੰਿਸਟਰ ਹੈ ਜਾਂ ਉਧਰ ਜਿਹੜੀ ਚੀਫ ਮਿਨਿਸਟਰ ਕੁੜੀ ਉਹ ਜੇ ਇੱਕ ਜੇ ਇੱਕ ਕਦਮ ਅੱਗੇ ਚੱਲਣਗੇ ਉਹ ਪੰਜ ਕਦਮ ਚੱਲ ਕੇ ਆਉਣਗੇ ਪਰ ਕੋ ਕਰ ਨਹੀਂ ਰਿਹਾ ਪਰ ਇੱਕ ਮਰੀਮ ਸ਼ਰੀਫ ਦੇ ਦੌਰ ਦੇ ਵਿੱਚ ਆ ਪਿਛਲੇ ਕੋਈ ਦੋ ਤਿੰਨ ਮਹੀਨੇ ਹੋਏ ਉਥੇ ਇੱਕ ਬਹੁਤ ਚੰਗੀ ਡਵੈਲਪਮੈਂਟ ਹੋਈ ਉਹਨਾਂ ਨੇ ਪ੍ਰਾਇਮਰੀ ਸਕੂਲਾਂ 'ਚ ਪੰਜਾਬੀ ਭਾਸ਼ਾ ਨੂੰ ਲਾਗੂ ਕਰ ਹਾਂ ਹਾਂ ਬਿਲਕੁਲ ਮਤਲਬ ਕਿੰਨੇ ਸਾਲ ਦੇਖ ਲਓ 47 ਤੋਂ ਲੈ ਕੇ ਕਿੰਨੇ ਸਾਲ 76 ਸਾਲ 75 ਬੀਤ ਗਏ ਮਤਲਬ ਅਜੇ ਤੱਕ ਪੰਜਾਬੀ ਲਾਗੂ ਨਹੀਂ ਸੀ ਕਿਤੇ ਕਿ ਪਹਿਲੀ ਵਾਰੀ ਉਥੇ ਹਾਂ ਮਤਲਬ ਇਹ ਵੱਡਾ ਫੈਸਲਾ ਜਿਹੜਾ ਬਹੁਤ ਵੱਡੀ ਗੱਲ ਹੈ ਤੇ ਇਹਦੇ ਨਾਲ ਪੰਜਾਬੀ ਜਿਹੜੀ ਭਾਸ਼ਾ ਬੋਲੀ ਹੈ ਇਹਨੂੰ ਮੇਰੇ ਖਿਆਲ ਵਿੱਚ ਅਹੁਦ ਦੇ ਵਿੱਚ ਹਲਾਰਾ ਮਿਲੇਗਾ ਵੀ ਜੇ ਪਾਕਿਸਤਾਨ ਜੇ ਵੈਸੇ ਤਾਂ ਪਾਕਿਸਤਾਨ ਜਿਹੜਾ ਪੰਜਾਬੀ ਦਾ ਵੱਡੀ ਧਿਰ ਪਾਕਿਸਤਾਨ 'ਚ ਹੈ ਪੰਜਾਬੀ ਬੋਲਣ ਵਾਲਿਆਂ ਦੀ ਪੰਜਾਬੀ ਲਿਖਣ ਵਾਲਿਆਂ ਦੀ ਮਤਲਬ ਉੱਥੇ ਮੇਰੇ ਖਿਆਲ ਹੁਣ ਪੰਜਾਬੀ ਨੂੰ ਜਿਹੜਾ ਉਹਦਾ ਵਿਕਾਸ ਹੋਏਗਾ ਪੰਜਾਬੀ ਜਿਹੜੇ ਪ੍ਰੇਮੀ ਆ ਉਹਨਾਂ ਨੂੰ ਖਾਸ ਕਰਕੇ ਬਹੁਤ ਹਲਾਰਾ ਜਿਹੜਾ ਇਹਦੇ ਨਾਲ ਮਿਲਿਆ ਉਹ ਬਹੁਤ ਇਸ ਗੱਲ ਨੂੰ ਲੈ ਕੇ ਝੁਮੇ ਆ ਵੀ ਪਾਕਿਸਤਾਨ ਨੇ ਵਾਕਈ ਜਿਹੜਾ ਪੰਜਾਬੀ ਜਿਹੜਾ ਉੱਥੋਂ ਦਾ ਪਾਕਿਸਤਾਨੀ ਪੰਜਾਬ ਆ ਉਹਨੇ ਇੱਕ ਚੰਗਾ ਕਦਮ ਚੁੱਕਿਆ ਹੋਰ ਇਹੋ ਜੇ ਕਦਮ ਤੁਸੀਂ ਕੀ ਸਮਝਨੇ ਚੁੱਕੇ ਜਾਣ ਦੇਖੋ ਪਿੱਛੇ ਦਿਵਾਲੀ ਆਈ ਸੀ ਹਾਂਜੀ ਉਹਨਾਂ ਨੇ ਲਿਸਟ ਬਣਾ ਕੇ ਕਿੰਨੇ ਸਿੱਖ ਕਿੰਨੇ ਹਿੰਦੂ ਆ ਕਲੇ-ਕਲੇ ਨੂੰ ਦੱਸ 10000 ਰੁਪਏ ਦਿੱਤਾ ਹਰ ਬੰਦੇ ਨੂੰ ਵੀ ਦਿਵਾਲੀ ਮਨਾਓ ਆ ਲਓ ਦੱਸ ਤੇ ਉਹ ਜਿਹੜੀ ਕੁੜੀ ਐ ਮੈਂ ਇੱਕ ਵਾਰ ਪ੍ਰੈਮ ਦੇਸਚੋ ਦਾ ਗੈਸਟ ਬਣ ਕੇ ਗਿਆ ਸੀ ਛੋਟੀ ਸੀ ਬੱਚੀ ਖੇਲਦੀ-ਖੇਲਦੀ ਮੇਰੀ ਗੋਦੀ 'ਚ ਬਹਿ ਜਾਂਦੀ ਸੀ ਉਹ ਪਰਵਾਰ ਹੀ ਖੁਦ ਜਿਹੜਾ ਹੈ ਨਾ ਪੰਜਾਬੀ ਨੂੰ ਪਿਆਰ ਕਰਦਾ ਹੈ ਪੰਜਾਬ ਨੂੰ ਪਿਆਰ ਕਰਦਾ ਹੈ ਔਰ ਇਹ ਵੀ ਚਾਹੁੰਦਾ ਹੈ ਵੀ ਕੋਈ ਸਾਡੇ ਰਿਸ਼ਤੇ ਸੁਧਰਨੇ ਚਾਹੀਦੇ ਆਉ ਗਏ ਤਾਂ ਸ੍ਰੀ ਪਰਵਾਰ ਅਮਰਸਰ ਤੇ ਨੇੜੇ ਉਮਰਾ ਜਿਹੜਾ ਜਾਤੀ ਉਮਰਾ ਜਾਤੀ ਉਮਰਾ ਉਥੋਂ ਗਏ ਹਾਂ ਉਹਨਾਂ ਦੀ ਇੱਛਾ ਵੀ ਹੁੰਦੀ ਹੈ ਹਾਂ ਕਿ ਇੱਧਰ ਜਿਹੜਾ ਸਾਡੇ ਸਬੰਧ ਵਿਕਸਤ ਹੋਣ ਸਾਡੇ ਸਬੰਧ ਬਿਹਤਰ ਬਣ ਸਾਡਾ ਤਾਲਮੇਲ ਬਿਹਤਰ ਬਣੇ ਚੇਤਨਾ ਦੇ ਵਿੱਚ ਅੜਿੱਕਾ ਕਿੱਥੇ ਪੈਂਦਾ ਅਰੇ ਕਾ ਦੇਖੋ ਜਿਹੜੀਆਂ ਏਜੰਸੀਜ਼ ਆ ਗਵਰਨਮੈਂਟ ਆਫ ਇਡੀ ਦੇ ਯਾ ਪਾਕਿਸਤਾਨ ਦੇ ਉਹ ਇਹਦੇ ਚ ਦਿੱਕਾ ਖੜਾ ਕਰਦੇ ਜਦ ਤੱਕ ਉਹਨੂੰ ਨੱਥ ਪਾ ਦੋ ਤੇ ਠੀਕ ਹੋ ਜਾਏਗਾ ਸਾਰਾ ਕੁਝ ਪਰ ਉਹਨਾਂ ਨੂੰ ਤੇ ਜਿਹੜੇ ਸਾਰਾ ਕੁਝ ਉੱਪਰ ਬੈਠੇ ਪੋਲਿਟੀਸ਼ ਹੈ ਨਾ ਉਹ ਚਲਾਉਂਦੇ ਹੁਣ ਹੁਣ ਉਹਨਾਂ ਦਾ ਇੰਟਰਸਟ ਨਹੀਂ ਹੈ ਉਹਨਾਂ ਦਾ ਇੰਟਰਸਟ ਬਣਨਾ ਚਾਹੀਦਾ ਹੈ ਕਿ ਏਜੰਸੀਆਂ ਦੇ ਨੱਥ ਪਾਉਣੇ ਤੇ ਦੋਨਾਂ ਦੇਸ਼ਾਂ ਦੇ ਜਿਹੜੇ ਪ੍ਰਧਾਨ ਮੰਤਰੀ ਆ ਉਹ ਇਸ ਕੰਮ 'ਚ ਪਹਿਲ ਕਦਮੀ ਕਰਨ ਤਾਂ ਹੀ ਅੱਗੇ ਗੱਲ ਤੁਰ ਸਕਦੀ। ਉਹ ਤਾਂ ਤਾਂ ਕਰਨਗੇ ਜੇ ਉਹਨਾਂ ਨੂੰ ਪੰਜਾਬ ਦਾ ਦਰਦ ਹੋਵੇ ਕੋਈ। ਇਹ ਤਾਂ ਆਪਾਂ ਪੰਜਾਬ ਦੇ ਬੰਦੇ ਗੱਲ ਕਰਦੇ ਆ। ਤੇ ਉਹਨਾਂ ਨੂੰ ਪੰਜਾਬ ਦੇ ਨਾਲ ਕਿਆ ਕੁਝ ਵੀ ਨਹੀਂ ਹੈ। ਸੋ ਇਸ ਕਰਕੇ ਜਨਨ ਜਾਂ ਪੰਜਾਬ ਦਾ ਦਰਦ ਨਹੀਂਗਾ। ਹਾਂ ਤੇ ਜਿਹੜੇ ਸਾਡੇ ਪਾਰਲੀਮੈਂਟ ਮੈਂਬਰ ਨੇ 13 ਲੋਕ ਸਭਾ ਦੇ ਸੱਤ ਜਿਹੜੇ ਰਾਜ ਸਭਾ ਦੇ ਇਹ ਮਿਲ ਕੇ ਨਹੀਂ ਇਹਨਾਂ ਨੂੰ ਕੋਈ ਆਪਣੇ ਪੱਦਰ ਤੇ ਕੋਈ ਯਤਨ ਕਰਨੇ ਚਾਹੀਦੇ। ਇਹਨਾਂ ਤੇ ਕੋਈ ਮੈਨੂੰ ਨਜ਼ਰ ਨਹੀਂ ਆਉਂਦੇ ਬੰਦੇ ਜਿਨ੍ਹਾਂ 'ਚ ਦਰਦ ਹੋਵੇ ਜੇ ਦਰਦ ਹੋਊਗਾ ਤਾਂ ਹੀ ਇਕੱਠੇ ਹੋਣਗੇ ਨਹੀਂ ਜਿਵੇਂ ਸੁਖਜਿੰਦਰ ਦਾਵਾ ਹੈ ਹਾਂ ਉਹਨਾਂ ਦੇ ਪਿੰਡ ਦੇ ਜਿਹੜਾ ਆਪਣਾ ਸਾਕ ਹੋਇਆ ਸੀ ਨਨਕਾਣਾ ਸਾਹਿਬ ਦਾ ਕਈ ਲੋਕ ਉੱਥੇ ਛੀਂਦੇ ਹੋਏ ਉਹ ਉੱਥੇ ਗਏ ਵੀ ਸੀ ਮੈਂ ਵੀ ਜਦ ਉਹ ਪਾਕਿਸਤਾਨ ਦੇ ਵਿੱਚ ਸੀਗਾ ਉਹ ਬਕਾਇਦਾ ਉੱਥੇ ਨਾਮ ਪੜ ਕੇ ਫੋਟੋਆਂ ਉਹਨਾਂ ਲਈਆਂ ਉਹਨਾਂ 'ਚ ਲੱਗਦਾ ਥੋੜਾ ਜਿਹਾ ਇਸ ਤਰੀਕੇ ਦਾ ਵੀ ਭਾਈ ਲక్ష్మణ ਸਿੰਘ ਹਾਂਜੀ ਉਹ ਤਾਰੋ ਉੱਥੇ ਸ਼ਹੀਦ ਹੋਏ ਤਾਰੋ ਹਾਂਜੀ ਉਹਨਾਂ ਨੂੰ ਜੰਡਰਨਾ ਬਣ ਕੇ ਸੜ ਗਿਆ ਮੈਂ ਉਹ ਦੇਖਿਆ ਹਾਂ ਹਾਂ ਮੈਂ ਮੈਂ ਵੀ ਦੇਖਿਆ ਤੇ ਪਰ ਜਦੋਂ ਇਹ ਤਾਂ ਇੰਟਰਨੈਸ਼ਨਲ ਨਾ ਪੋਲਟਿਕਸ ਦਾ ਵੀ ਮੇਰਾ ਇੱਥੇ ਕੀ ਫਾਇਦਾ ਹੋ ਰੂ ਆ ਇਸ ਪਾਸੇ ਤੁਰਦਾ ਕੋਈ ਨਹੀਂ ਮਤਲਬ ਇਹ ਸਾਡੇ ਦੋਨਾਂ ਦੇਸ਼ਾਂ ਦਾ ਦੋਨਾਂ ਪੰਜਾਬਾਂ ਦਾ ਇੱਕ ਦਖਾਂਤ ਹੈ ਵੀ ਇਸ ਪਰਸੇਵਲ ਅੱਗੇ ਨਹੀਂ ਵਧਿਆ ਜਾਂਦਾ ਨਾਮਵਰਣ ਕਰਕੇ ਬਹੁਤ ਜ਼ੋਰ ਦਾ ਦਮਾ ਤੁਹਾਨੂੰ ਹਾਂਜੀ ਉਧਰ ਇੱਧਰ ਹਾਂਜੀ ਇੱਧਰ ਮੈਂ ਆਰਟੀਕਲ ਲਿਖਦਾ ਰਿਹਾ ਇੱਕ ਆਈਬੀ ਦੇ ਅਫੀਸਰ ਦਾ ਮੈਨੂੰ ਫੋਨ ਆਇਆ ਸਰ ਆਪਣੀ ਇਹ ਸੋਚ ਨਹੀਂ ਹੈ ਮਖਮਰੀਤ ਹੈ ਬਈ ਹਾਂ ਅੱਛਾ ਉਧਰ ਜਦੋਂ ਮੈਂ ਜਾਣ ਲੱਗਿਆ ਦੁਬਾਰਾ ਦੁਬਾਰਾ ਨਵਾਏ ਵਕਤ ਦਾ ਟਟਪੀੜੋ ਉਹਨੂੰ ਬੜੀ ਤਕਲੀਫ ਹੋਈ। ਨਵਾਏ ਵਕਤ ਨੇ ਏਜੰਸੀਆਂ ਨਾਲ ਮਿਲ ਕੇ ਮੇਰੇ ਖਿਲਾਫ ਪ੍ਰੋਪਾਗੈਂਡਾ ਕਰਤਾ ਕਿਉਂ ਆਉਂਦਾ ਹੈ ਕਾਹਤੇ ਆਉਂਦਾ ਕਾਦੇ ਵਾਸਤੇ ਆਉਂਦਾ ਫਲਾਣਾ ਤੇ ਗਾ। ਖਵਾਜਾ صدیق ਕਾ ਕਬਰ ਕਹਿੰਦਾ ਸਰਦਾਰ ਸਾਹਿਬ ਹੁਣ ਦਬਣਾ ਨਹੀਂ ਜੇ ਦਬ ਗਏ ਤਾਂ ਸਾਡੇ ਸਿਰ ਚੱਲਣਗੇ। ਮੈਂ ਤੁਹਾਨੂੰ ਵੀ ਜ਼ਿਆਦਾ ਆਉਂਗਾ। ਉਹਨੇ ਐਮਬੈਸੀ ਨੂੰ ਕਹਿਤਾ ਵੀ ਜੇ 10 ਵਾਰਾਂ 15 ਵਾਰਾਂ ਜਿੰਨੀ ਵਾਰ ਸਰਦਾਰ ਸਾਹਿਬ ਵੀਜ਼ਾ ਮੰਗਦੇ ਨੇ ਤੇ ਉਹ ਮੈਂ ਹਰ 15 ਦਿਨ ਬਾਅਦ ਜਾਂਦਾ ਰਿਹਾ। ਹਰ 15 ਦਿਨ ਬਾਅਦ। ਫਿਰ ਉਹਨਾਂ ਕੋਲ ਇਹ ਗੱਲ ਆ ਜੀ ਇਹਨੂੰ ਕੋ ਕੰਮ ਨਹੀਂ ਹੈ ਉਹ ਤੇ ਹਰ ਬੰਦਾ ਕੋ ਕੰਮ ਕਰਦਾ ਹੈ ਫਲਾਣਾ ਟਿਕੜਾ ਤੇ ਇਹਦਾ ਨੈਟਵਰਕ ਹੋਰ ਵੀ ਸੱਜਣ ਹੋਣੇ ਚਾਹੀਦੇ ਜਿਹੜੇ ਇਸ ਪਾਸੇ ਵੱਲ ਅੱਗੇ ਵਧਣ ਮਤਲਬ ਇੱਕ ਬਹੁਤ ਮਸ਼ਹੂਰ ਕਲਮਿਨਿਸਟ ਜਿਹੜੇ ਆ ਪੱਤਰਕਾਰ ਹੋਏ ਕੁਲਦੀਪ ਨੇਯਰ ਉਹ ਹਰ ਸਾਲ ਜਿਹੜੇ 15 ਅਗਸਤ ਜਿਹੜੀ ਆ ਉਦੋਂ 14 ਅਗਸਤ ਨੂੰ ਜਿਹੜਾ ਸ਼ਰਦ ਤੇ ਮੋਮਬਤੀਆਂ ਬਾਲਣ ਜਾਂਦੇ ਹੁੰਦੇ ਸੀ ਉਹਨਾਂ ਦੇ ਮੇਰੇ ਕੋਲ ਇੱਕ ਦਰਦ ਸੀਗੀ ਇੱਕ ਸਿੱਖ ਸੀਗੀ ਕਿਉਂਕਿ ਉਹ ਵੀ ਪਾਕਿਸਤਾਨ ਤੋਂ ਆਏ ਸੀਗੇ ਉਹ ਉਹਨਾਂ ਨੇ ਕਾਫੀ ਇੱਕ ਵੱਡੇ ਯਤਨ ਉਹ ਲਗਾਤਾਰ ਕਰਦੇ ਰਿਹਾ ਉਹ ਯਤਨ ਅੱਜ ਵੀ ਜਾਰੀ ਨੇ ਤੇ ਉਹਨਾਂ ਯਤਨਾਂ ਨੂੰ ਅੱਗੇ ਵਧਾਉਣ ਲਈ ਤੁਸੀਂ ਕੀ ਕਰ ਕਰ ਰਹੇ ਹੋ ਹਾਂਜੀ ਕਿੱਥੋਂ ਲੈ ਇਹ ਲੱਭ ਕੇ ਬਾਰਿਸ਼ਾ ਇੱਕ ਹੋਰ ਗਲਦੀਪ ਨੇ ਇਹ ਲੱਭਣਾ ਪੈਣਾ ਜਦ ਤੱਕ ਗਲਦੀਪ ਨੇ ਇਹ ਨਹੀਂ ਮਿਲਦਾ ਅਸੀਂ ਛੋਟੂ ਫੋਟ ਐਫਰਟਸ ਕਰਦੇ ਆਂ ਪਰ ਅਸਲ ਗੱਲ ਨਹੀਂ ਬਣਦੀ ਗਲਦੀਪ ਨੇ ਇਹ ਮੈਂ ਅਸੀਂ ਦੋਸਤ ਵੀ ਸੀ ਅਸੀਂ ਇੱਕ ਗਰੁੱਪ ਦੇ ਬੰਦੇ ਵੀ ਸੀ ਕੋਈ ਜਿਹੜਾ ਮੈਂ ਮੋਹਾਲੀ ਫੰਕਸ਼ਨ ਕਰਾਇਆ ਉਹਦੇ ਬੀਜ਼ਨਸ ਵਾਲੇ ਮੈਨੂੰ ਗਲਦੀਪ ਲਈ ਜਨੇ ਲੈ ਕੇ ਦਿੱਤੇ ਤੇ ਗੁਲਦੀਪ ਨਿਹਰ ਵਰਗਾ ਕੋਈ ਹੋਰ ਹੋਵੇ ਮੈਨੂੰ ਤਾਂ ਲੱਗਦਾ ਨਹੀਂ ਇਸ ਵੇਲੇ ਕੋਈ ਐਡਾ ਵੱਡਾ ਕਲਮਨੀਸ ਨਹੀਂ ਸਹੇਗਾ ਜਿਹੜਾ ਉਹ ਸਥਾਨ ਲੈ ਸਕੇ ਤੇ ਮੇਰੇ ਖਲ ਇਹਦੇ ਚ ਪਾਸੇ ਵਾਲ ਜਿਹੜੇ ਦੋਨਾਂ ਦੇਸ਼ਾਂ ਦੇ ਸਾਹਫੀ ਨੇ ਪੱਤਰਕਾਰ ਨੇ ਉਹਨਾਂ ਨੂੰ ਤੇ ਹੋਰ ਜਨਤਾ ਨੂੰ ਜਿਹੜੇ ਦੋਨਾਂ ਦੇਸ਼ਾਂ ਦੀ ਚਾਹੁੰਦੇ ਇਕਤਾ ਦੋਲੇ ਦੇਸ਼ ਨੇੜੇ ਆਉਣ ਵਪਾਰ ਖੁੱਲੇ ਉਹਨਾਂ ਨੂੰ ਮੇਰੇ ਖਲ ਯਤਨ ਕਰਨ ਦੀ ਲੋੜ ਹੈਗੀ ਹੈ ਜੋ ਯਤਨ ਕਰਨ ਤਾਂ ਮੇਰੇ ਖਲ ਦੇ ਨਤੀਜੇ ਹੋ ਲਈ ਬੜਾ ਕੁਝ ਹੋ ਸਕਦਾ ਮਤਲਬ ਕਦਾ ਪਰ ਬੰਦੇ ਆ ਗਏ ਤੇ ਸਨਾਲਾ ਘੁੰਮਣ ਦੀ ਆਪਾਂ ਗੱਲ ਕੀਤੀ ਸੀ ਸਨਾਲਾ ਘੁੰਮਣ ਨੇ ਉੱਥੇ ਉਹ ਗੁਰਦੁਆਰਾ ਤਪਸਤਾਨ ਬਾਬਨ ਗੁਰਨਾਨਕ ਦੇਵ ਜੀ ਦੀ ਉਹਦੇ ਜਾਚ ਬਣਿਆ ਬਣਿਆ ਸੀਗਾ ਜਿਹੜਾ ਟੁੱਟ ਭੱਜ ਗਿਆ ਸੀਗਾ ਜਿਹਨੂੰ ਉਹਨਾਂ ਰੈਨੋਵੇਟ ਕਰਾਇਆ ਸੀ ਉਹ ਗੁਰਦੁਆਰੇ ਤੁਸੀਂ ਗਏ ਕਦੇ ਕੀ ਦੇਖਿਆ ਤੁਸੀਂ ਮੈਂ ਹੀ ਪਛਾਣਿਆ ਤਾਂ ਕਿ ਵੀ ਇਹ ਗੁਰਦੁਆਰਾ ਹੈ ਅੱਛਾ ਜੀ ਉੱਥੇ ਬੰਦੇ ਰਹਿੰਦੇ ਸੀ ਤੇ ਮੈਂ ਦੇਖਿਆ ਮੇਰੇ ਗੁਰਦੁਆਰੇ ਮਖਾਤਾ ਗੁਰਦੁਆਰਾ ਭਈ ਉਹ ਤੇ ਮਤਲਬ ਅੱਗੇ ਗੱਲ ਤੁਰ ਪਈ अच्छा वो पहला पता ही नहीं सिर्फ तपस्थान कह रहे हो हां जी तपस्थान बाबा फरीद ਨੂੰ बाबा फरीद ਦੇ ਪਿੰਡ ਦਾ ਉੱਥੇ ਉਹ ਪਿੰਡ ਬਾਬਾ ਫਰੀਦ ਦਾ ਹਾਂ ਜੀ तपस्थान ਤੇ ਤੁਸੀਂ ਪਛਾਣਿਆ ਫੇਰ ਗੱਲ ਅੱਗੇ ਤੋਂ ਹਾਂ ਅੱਗੇ ਗੱਲ ਤੋਂ ਹੁਣ ਤਾਂ ਸੁਣਾਓ ਘੁੰਮਣ ਲੇ ਬਹੁਤ ਕੁਝ ਕਰਾਇਆ ਅੱਛੀ ਖਾਸੀ ਜਿਹੜੇ ਗੁਰਦੁਆਰਾ ਬਣਾ ਦਿੱਤਾ ਗਿਆ ਮੇਰਾ ਖਿਆਲ ਅਜੇ ਵੀ ਉਧਰ ਨੂੰ ਲੋਕ ਘਟ ਜਾਂਦੇ ਆ ਲੋਕ ਤਾਂ ਜ਼ਿਆਦਾਤਰ ਜਿਹੜਾ ਆਪਣੇ ਲਾਹੌਰ ਨਨ ਕਾਨਾ ਸਾਹਿਬ ਪੰਜਾ ਸਾਹਿਬ ਕਰਤਾਰਪੁਰ ਸਾਹਿਬ ਇਹਨਾਂ ਵੱਡੇ ਗੁਰਦੁਆਰਿਆਂ ਨੂੰ ਜਿਆਦਾ ਜਾਂਦੇ ਪਰ ਸਾਈਡ ਤੇ ਜਿਹੜੇ ਰਹਿ ਜਾਂਦੇ ਛੋਟੇ-ਛੋਟੇ ਗੁਰਦੁਆਰੇ ਉਹ ਸੰਗਤ ਤੋਂ ਉਹ ਦੇਖੋ ਕਿਸੇ ਨੂੰ ਪਤਾ ਹੀ ਨਹੀਂ ਜਦੋਂ ਮੈਂ ਗਿਆ ਮੈਂ ਬਾਬਾ ਫਰੀਦ ਦੇ ਵੀ ਗਿਆ ਤੇ ਮੈਂ ਗੁਰਦੁਆਰਾ ਉਹ ਗੁਰਦੁਆਰਾ ਤਾਂ ਕਹਿੰਦੇ ਅਛੜੀ ਲਾਵਾਰਸ ਬਿਲਡਿੰਗ ਹਮਾਰਸੀ ਹਾਂ ਹਾਂ ਖਾਲੀ ਪਿਆ ਸੀ ਅੱਛਾ ਉਹਦੇ ਆਲੇ-ਦੁਆਲੇ ਦੋ-ਤਿੰਨ ਕਮਰੇ ਉਹਦੇ ਚ ਕੋਈ ਰਹਿੰਦਾ ਸੀ ਇਧਰੋਂ ਪਾਕਿਸਤਾਨ ਕਿਹਾ ਹੋਇਆ ਜਿਹੜਾ ਮਤਲਬ ਇਸ ਤਰੀਕੇ ਨਾਲ ਗੁਰਦੁਆਰਾ ਲੱਭਿਆ ਤੇ ਇਸ ਤਰੀਕੇ ਨਾਲ ਗੁਰਦੁਆਰੇ ਦੀ ਹਾਂ ਇਵੇਂ ਹੀ ਹੋਰ ਥਾਵਾਂ ਤੇ ਵੀ ਕਈ ਜਦੋਂ ਗੁਰਦੁਆਰੇ ਬਹੁਤ ਆਂ ਹਾਂਜੀ ਬਹੁਤ ਪਰ ਉਹ ਤੇ ਸੇਵਾ ਕਰਨ ਵਾਲੇ ਨਹੀਂ ਮੇਰੇ ਖਿਆਲ 900 ਤੋਂ ਵੱਧ ਗੁਰਦੁਆਰੇ ਨੇ ਪਾਕਿਸਤਾਨ ਚ ਨਹੀਂ ਨਨਕਾਣਾ ਸਾਹਿਬ ਦੀ ਗੱਲ ਕਰਦਾ ਮੈਂ ਨਨਕਾਣਾ ਸਾਹਿਬ ਦੋ ਤਿੰਨ ਗੁਰਦੁਆਰਿਆਂ ਚ ਮਹਾਰਾਜ ਪ੍ਰਕਾਸ਼ ਬਾਕੀ ਖਾਲੀ ਪਏ ਪਰ ਜਿੰਨੇ ਟੋਟਲ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਆ ਬਸੋਂ ਵੀ ਤੇ ਪੰਜਾਬ ਉੱਥੇ ਸਿੱਖਾਂ ਦੀ ਬਹੁਤ ਥੋੜੀ ਜੀ ਹੈ ਹਾਂ ਕੋਈ ਅਰਕ 3 4000 ਕੋਈ ਇੱਥੇ ਹਾਂ ਹਾਂ ਥੋੜੀ ਹੈ ਹਾਂ ਤਾਂ ਇਸ ਕਰਕੇ ਇਹ ਤਾਂ ਇਧਰੋਂ ਦੀ ਜਿਹੜੀ ਇੱਕ ਹੋਰ ਕੈਟਾਗਰੀ ਹੈ ਉੱਥੇ ਹਾਂਜੀ ਸਿੰਧੀ ਲੋਕੋ ਕੁਛ ਇਸ ਕਰਕੇ ਸਿੱਖ ਬਣਦੇ ਆ ਕਿ ਸਿੱਖਾਂ ਦੀ ਇੱਜ਼ਤ ਹੈ ਤੇ ਸੋਚ ਉਹਨਾਂ ਦੀ ਉਹੀ ਹੈ ਤੁਸੀਂ ਗਏ ਹੋ ਆ ਮੈਨੂੰ ਪਗੜੀ ਦੇ ਦਿਓ ਜੀ ਤਾਰ ਕੇ ਤੁਸੀਂ ਮੈਨੂੰ ਕੋਈ ਸਕੂਲ ਕੇ ਦੇ ਦਿਓ ਜੀ ਮੈਨੂੰ ਕੜਾ ਦੇ ਦਿਓ ਮੈਨੂੰ ਕਿਰਪਾਨ ਦੇ ਦਿਓ ਜਿਦੋਂ ਕਿ ਸਿੱਖਾਂ ਚ ਥੋੜੀ ਜਿਹੀ ਹੋ ਸਕਦਾ ਪਰ ਅਸੀਂ ਜਦੋਂ ਗਏ ਸਾਡੇ ਸਾਡੇ ਨਾਲ ਵੀ ਕਈ ਜਣੇ ਜਿਹੜੇ ਪੱਗਾ ਬਨੀਆਂ ਹੋਏ ਸੀ ਉਹਨਾਂ ਤੋਂ ਨਹੀਂ ਕਿਸੇ ਨੇ ਕੋਈ ਇਹੋ ਜੀ ਨਹੀਂ ਤੁਸੀਂ ਗਏ ਛੋਟੇ ਕਰੋ ਪਿੱਛੇ ਮੈਂ ਗੱਲ ਕਰਦਾ ਜਦੋਂ ਜੋੜ ਮੇਲਾ ਹੁੰਦਾ ਅੱਛਾ ਅੱਛਾ ਜੋੜ ਮੇਲੇ ਤੇ ਲੋਕ ਆਉਣਗੇ ਅੱਛਾ ਚਲੋ ਅਸੀਂ ਚਾਹਾਂਗੇ ਕਿ ਇਹੋ ਜੀਆਂ ਗੱਲਾਂ ਨਹੀਂ ਵਾਪਰਨੀਆਂ ਚਾਹੀਦੀਆਂ ਗੱਲਾਂ ਤਾਂ ਮਿਲਵਰਤਨ ਦੀਆਂ ਹੋਣੀਆਂ ਚਾਹੀਦੀਆਂ ਹਾਂ ਸੋ ਰੋਹਾਂ ਸਾਹਿਬ ਤੁਸੀਂ ਇਹ ਸ਼ੋਅ ਜੁੜੇ ਤੁਹਾਡਾ ਬਹੁਤ-ਬਹੁਤ ਸ਼ੁਕਰੀਆ ਧੰਨਵਾਦ ਅਸ ਕਰਦੇ ਕਿ ਅੱਗੇ ਵੀ ਅਸੀਂ ਇਹਦੇ ਤੇ ਕੋਈ ਹੋਰ ਸ਼ੋਅ ਜਿਹੜੇ ਕਰਾਂਗੇ ਉਹਦੇ ਨਾਲ ਪਾਕਿਸਤਾਨ ਦੇ ਜਿਹੜੇ ਤੁਹਾਡੇ